ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਗੇ। ਤੇ ਤੁਹਾਨੂੰ ਪਤਾ ਹੀ ਆ, ਅਮਰੀਕਾ ਨੇ, ਟਰੰਪ ਨੇ ਉਹ ਕਰਕੇ ਦਿਖਾਤਾ ਜਿਹੜਾ ਅੱਜ ਤੱਕ ਕਿਸੇ ਤੋਂ ਹੋਇਆ ਨਹੀਂ। ਵੀਹ ਲੱਖ ਬੰਦਾ ਡਿਪੋਰਟ ਜਾਂ ਫਿਰ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਇਹ ਮਜਬੂਰ ਕਰਤਾ ਕਿ ਉਹ ਕੰਟਰੀ ਛੱਡ ਕੇ ਆਪਣੇ ਆਪ ਚਲੇ ਜਾਣ। ਤੇ ਉਹਨਾਂ ਦੇ ਵਿੱਚ ਪੰਜਾਬੀ ਕਿੰਨੇ, ਇਹ ਸਵਾਲ ਖੜਾ ਹੁੰਦਾ ਆ ਕੇ, ਕਿਉਂਕਿ ਬਹੁਤ ਹੀ ਜ਼ਿਆਦਾ ਇਹ ਚੀਜ਼ ਦਿਖਾਈ ਜਾਂਦੀ ਹੈ, ਵੀਹ ਲੱਖ ਬੰਦੇ ਡਿਪੋਰਟ, ਪੰਜਾਬੀਆਂ ਨੂੰ ਕੀਤਾ ਡਿਪੋਰਟ, ਤਾਂ ਸਾਰੇ ਕਨਫਿਊਜ਼ ਉਹ ਹੋ ਜਾਂਦੇ ਆ ਕਿ ਅਮਰੀਕਾ 'ਚ ਵੀਹ ਲੱਖ ਪੰਜਾਬੀਆਂ ਨੂੰ ਡਿਪੋਰਟ ਕਰਤਾ। ਪਰ ਇਹ 'ਚ ਸਵਾਲ ਇਹ ਹੁੰਦਾ ਕਿ ਆਪਣੇ ਇਹ 'ਚ ਪੰਜਾਬੀ ਕਿੰਨੇ ਆ, ਕਿੰਨੇ ਬੰਦਿਆਂ ਨੂੰ ਡਿਪੋਰਟ ਕੀਤਾ ਤੇ ਕਿੰਨਿਆਂ ਤੇ ਡੈਪੂਟੇਸ਼ਨ ਲੱਗੀ ਆ, ਕਿੰਨੇ ਬੰਦੇ ਡਿਪੋਰਟ ਹੋ ਸਕਦੇ ਆ। ਸੋ ਅਮਰੀਕਾ ਤੁਹਾਨੂੰ ਪਤਾ ਹੀ ਹੈ, ਇੱਕ ਛੋਟਾ ਜਿਹਾ ਤਾਂ ਹੈ ਨਹੀਂ, ਬਹੁਤ ਹੀ ਜ਼ਿਆਦਾ ਵੱਡਾ, ਤੇ ਹਰ ਕੋਈ ਉੱਥੇ ਜਾਣਾ ਚਾਹੁੰਦਾ ਹੈ। ਇਹ ਸਿਰਫ ਔਰ ਸਿਰਫ ਪੰਜਾਬੀ ਹੀ ਨਹੀਂ, ਇੰਡੀਅਨ ਹੀ ਨਹੀਂ, ਭਾਰਤੀ ਹੀ ਨਹੀਂ, ਏਸ਼ੀਅਨ ਹੀ ਨਹੀਂ, ਉੱਥੇ ਹਰ ਇੱਕ ਦੁਨੀਆ ਚੋਂ ਬੰਦਾ ਉੱਥੇ ਪਹੁੰਚਦਾ ਤੇ ਉੱਥੇ ਰਹਿਣਾ ਚਾਹੁੰਦਾ, ਉੱਥੇ ਕੰਟਰੀ 'ਚ ਰਹਿ ਕੇ ਆਪਣਾ ਫਿਊਚਰ ਬਣਾਉਣਾ ਚਾਹੁੰਦਾ। ਸੋ ਜ਼ਰੂਰੀ ਨਹੀਂ ਕਿ ਉਹ 'ਚ ਸਾਰੇ ਹੀ ਪੰਜਾਬੀ ਆ ਤੇ ਇੰਡੀਅਨ ਆ। ਉਹ 'ਚ ਬਹੁਤ ਛੋਟਾ ਜਿਹਾ ਨੰਬਰ ਇੰਡੀਅਨ ਦਾ, ਫਿਰ ਉਸ ਤੋਂ ਛੋਟਾ ਜਿਹਾ ਨੰਬਰ ਇੱਕ ਪੰਜਾਬੀਆਂ ਦਾ, ਜਿੰਨੇ ਕਿ ਡਿਪੋਰਟ ਹੋਏ। ਇੰਡੀਆ ਦੇ ਵਿੱਚ ਤਾਂ ਇੰਨੇ ਜ਼ਿਆਦਾ ਲੱਗਦੇ, ਤੁਹਾਨੂੰ ਪਤਾ ਹੀ ਇੰਡੀਆ ਦੀ ਪੋਪੂਲੇਸ਼ਨ ਕਿੰਨੀ ਜ਼ਿਆਦਾ ਤੇ ਕਿੰਨੇ ਲੋਕ ਉੱਥੇ ਜਾਣਗੇ। ਪਰ ਅਗਰ ਇਹਨੂੰ ਅੰਕੜੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇੰਡੀਆ ਪਿੱਛੇ ਰਹਿ ਜਾਂਦਾ, ਹੋਰ ਕੰਟਰੀਆਂ ਦੇ ਲੋਕ ਵੀ ਉੱਥੇ ਬਹੁਤ ਜਾਂਦੇ ਆ ਤੇ ਡਿਪੋਰਟ ਹੁੰਦੇ ਆ, ਹਰ ਰੋਜ਼ ਹਰ ਰੋਜ਼ ਜਾਂਦੇ ਆ, ਹਰ ਰੋਜ਼ ਡਿਪੋਰਟ ਹੁੰਦੇ ਆ। ਪਰ ਇਸ ਟਾਈਮ ਦੇ ਵਿੱਚ ਤੁਹਾਨੂੰ ਪਤਾ ਕਿ ਜਿਹੜੇ ਬਾਰਡਰ ਕ੍ਰਾਸਿੰਗ ਸੀ ਬਹੁਤ ਘਟ ਗਈ ਆ, ਬਹੁਤ ਜ਼ਿਆਦਾ। ਕਿਸੇ ਨੇ ਸੋਚੀ ਵੀ ਨਹੀਂ ਸੀ ਹੋਈ ਵੀ ਟਰੰਪ ਇੰਨਾ ਵੀ ਬਾਰਡਰ ਕੰਟਰੋਲ ਕਰ ਲੇਗਾ। ਐਮਰਜੈਂਸੀ ਦੇ ਵਰਗੇ ਹਾਲਾਤ ਬਣਾਤੇ ਆ ਬਾਰਡਰਾਂ ਦੇ ਉੱਤੇ, ਕੋਈ ਹੁਣ ਜਾਣ ਲਈ ਤਿਆਰ ਨਹੀਂ। ਪਹਿਲਾਂ ਜਾਂਦੇ ਸੀ ਲੋਕੀ ਬਾਰਡਰਾਂ ਤੇ ਕ੍ਰਾਸ ਕਰਦੇ ਸੀ, ਉਹਨਾਂ ਨੂੰ ਬੌਂਡ ਪੈ ਜਾਂਦਾ ਸੀ, ਅੱਗੇ ਜਾ ਕੇ ਬਾਹਰ ਆ ਜਾਂਦੇ ਸੀ, ਫਿਰ ਵਰਕ ਵੀਜ਼ਾ ਕਨਵਰਟ ਹੋ ਜਾਂਦਾ ਸੀ, ਉਹ ਆਪਣਾ ਕੰਮ ਕਰਨ ਲੱਗ ਜਾਂਦੇ ਤੇ ਆਪਣੀ ਲਾਈਫ ਸਟਾਰਟ ਕਰ ਲੈਂਦੇ ਸੀ। ਪਰ ਹੁਣ ਇਦਾਂ ਦਾ ਨਹੀਂ ਹੁੰਦਾ। ਹੁਣ ਬਹੁਤ ਹੀ ਰੇਅਰ ਕੇਸਾਂ ਦੇ ਵਿੱਚ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ, ਵਰਕ ਵੀਜ਼ਾ ਮਿਲਦਾ, ਨਹੀਂ ਤਾਂ ਸਿਰਫ ਔਰ ਸਿਰਫ ਤੁਹਾਨੂੰ ਡਿਪੋਰਟੇਸ਼ਨ ਦਾ ਹੀ ਸਾਹਮਣਾ ਕਰਨਾ ਪੈਂਦਾ। ਤੇ ਬਾਕੀ ਦੂਜੀ ਗੱਲ ਆ, ਜਿਹੜੇ ਹੁਣ ਵੀਹ ਲੱਖ ਬੰਦੇ ਆ, ਇਹਨਾਂ ਚੋਂ ਡਿਪੋਰਟ ਕਿੰਨੇ ਪੰਜਾਬੀ ਹੋਇਆ? ਸਭ ਤੋਂ ਵੱਡਾ ਇਹ ਆ ਕਿ ਆਪਣੇ ਸੋਸ਼ਲ ਮੀਡੀਆ ਤੇ ਹਾਈਲਾਈਟ ਹੋ ਜਾਂਦੇ ਆਪਣੇ ਪੰਜਾਬੀ, ਕਿਉਂਕਿ ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਪਹਿਲਾਂ ਟਰੰਪ ਨੇ ਜਹਾਜ਼ ਭੇਜੇ ਸੀ, ਉਹ ਵੀ ਅੰਮ੍ਰਿਤਸਰ ਭੇਜੇ ਸੀਗੇ। ਤੇ ਸੋ ਤੁਸੀਂ ਦੇਖ ਵੀ ਸਕਦੇ ਆ ਉੱਥੋਂ ਵੀ ਪੰਜਾਬੀ ਕਿੰਨੇ ਕਿੰਨੇ ਗਿਣਤੀ, ਉਹਦੇ ਵਿੱਚ ਜ਼ਿਆਦਾ ਗਿਣਤੀ ਗੁਜਰਾਤ ਦੀ ਸੀ ਵੀ, ਗੁਜਰਾਤੀ ਵੀ ਸੀਗੇ, ਹੋਰ ਸਟੇਟਾਂ ਦੇ ਵੀ ਸੀਗੇ। ਪਰ ਪੰਜਾਬੀ ਇਹ ਆ ਕਿ ਪੰਜਾਬੀ ਆਪਣੀ ਕਰੇਜ਼ ਆ ਪੰਜਾਬੀਆਂ ਨੂੰ ਬਾਹਰ ਜਾਣ ਤੇ, ਤੇ ਆਪਣੀ ਜਾਨ ਦੀ ਬਾਜੀ ਤੱਕ ਲਾ ਦਿੰਦੇ ਆ ਬਾਹਰ ਜਾਣ ਦੇ ਲਈ। ਤੇ ਮੋਸਟਲੀ ਇਹ ਹੁੰਦਾ ਕਿ ਆਪਣੇ ਜਿੰਨੇ ਵੀ ਜਾਂਦੇ ਆਪਣੇ ਇੰਡੀਅਨ ਉੱਥੇ, ਪੰਜਾਬੀ ਜਾਂ ਜਿੰਨੇ ਵੀ ਜਾਂਦੇ ਆ, ਇਹ ਮੋਸਟਲੀ ਬਹੁਤ ਘੱਟ ਇਦਾਂ ਦੇ ਜਾਂਦੇ ਆ ਜਿਹੜੇ ਵਰਕ ਵੀਜ਼ਾ ਲੈ ਕੇ ਜਾਂਦੇ ਆ ਜਾਂ ਕੋਈ ਲੀਗਲ ਵੇ ਨਾਲ ਉੱਥੇ ਪਹੁੰਚਦੇ ਆ। ਨਹੀਂ, ਸਾਰੇ ਹੀ ਜ਼ਿਆਦਾਤਰ ਜ਼ਿਆਦਾ ਡੋਂਕੀ ਲੱਗਦੀ ਆ ਜਾਂ ਟੂਰਿਸਟ ਵੀਜ਼ਾ ਲੈ ਕੇ ਚਲੇ ਜਾਂਦੇ ਇੱਥੋਂ ਤੇ ਉੱਥੇ ਜਾ ਕੇ ਅਜ਼ਾਈਲਮ ਅਪਲਾਈ ਕਰ ਦਿੰਦੇ ਆ। ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕੇਸ ਰੀਅਲ ਹੁੰਦੇ ਆ ਤੇ ਬਹੁਤ ਲੋਕਾਂ ਦੇ ਕੇਸ ਫੇਕ ਸਾਬਿਤ ਹੋ ਜਾਂਦੇ ਆ ਤੇ ਉਹਨਾਂ ਨੂੰ ਫਿਰ ਡੈਪੂਟੇਸ਼ਨ ਦਾ ਸਾਹਮਣਾ ਕਰਨਾ ਪੈਂਦਾ। ਤੇ ਇਹ ਕੇਸ ਲੋਕੀ ਇਦਾਂ ਦੀ ਵੀ ਉੱਥੇ ਲੋਕਾਂ ਦੀ ਹੁਣ ਤਿੰਨ ਦੋ ਦੋ ਪੀੜ੍ਹੀਆਂ ਉੱਥੇ ਚੱਲ ਰਹੀਆਂ, ਲੋਕਾਂ ਨੇ ਸਾਰਾ ਕੁਝ ਉੱਥੇ ਸੈਟਲ ਕਰ ਲਿਆ ਆਪਣਾ, ਪਰ ਜਦੋਂ ਉਹਨਾਂ ਨੂੰ ਇਦਾਂ ਦੀ ਚੀਜ਼ ਸਾਹਮਣਾ ਕਰਨਾ ਪੈਂਦਾ, ਦਿਲ ਟੁੱਟਦਾ ਫਿਰ।
ਫਿਰ ਬੰਦਾ ਸੋਚਦਾ ਯਾਰ ਮੈਂ ਕੀ ਕਮਾਇਆ ਸੀ, ਮੇਰਾ ਤਾਂ ਇੱਕ ਮਿੰਟ 'ਚ ਸਾਰਾ ਕੁਝ ਖਾਲੀ ਹੋ ਗਿਆ। ਹੁਣ ਤੁਹਾਨੂੰ ਪਤਾ ਹੈ ਵੀ ਪਿੱਛੇ ਜੇ ਬੀਬੀ ਹਰਜੀਤ ਕੌਰ ਦਾ ਕੀ ਸੀਨ ਹੋਇਆ ਸੀ, ਤੇਤੀ ਸਾਲ ਉਹਨਾਂ ਨੇ ਉੱਥੇ ਬਤੀਤ ਕੀਤੇ ਤੇ ਕੀ ਕਰਨਾ ਪਿਆ, ਐਂਡ ਦੇ ਵਿੱਚ ਡੈਪੋਟੇਸ਼ਨ ਦਾ ਸਾਹਮਣਾ ਕਰਨਾ ਪਿਆ। ਸੋ ਇਹ ਚੀਜ਼ਾਂ ਜਦੋਂ ਹੁੰਦੀਆਂ ਲਾਈਫ ਦੇ ਵਿੱਚ ਬਹੁਤ ਹੀ ਬੰਦੇ ਨੂੰ ਦੁੱਖ ਸਾਹਮਣਾ ਕਰਨਾ ਪੈਂਦਾ, ਮਨ ਦੁਖੀ ਹੁੰਦਾ ਕਿ ਯਾਰ ਕੀ ਹੋ ਗਿਆ। ਤੇ ਹੁਣ ਤੁਹਾਨੂੰ ਪਤਾ ਹੈ ਆਪਣੇ ਭਾਈ ਸਾਹਿਬ ਵੀ ਸੀਗੇ, ਉਹਨਾਂ ਨੂੰ ਵੀ ਡਿਟੇਨ ਕੀਤਾ ਸੀ, ਉਹ ਵੀ ਤੀਹ ਸਾਲ ਤੋਂ ਲਗਭਗ ਉੱਥੇ ਰਹਿ ਰਹੇ ਸੀਗੇ। ਤੇ ਆਪਣੇ ਬਿਜ਼ਨਸਮੈਨ ਸੀਗੇ ਜਿਹੜੇ ਕਿੰਨੇ ਢਾਈ ਤਿੰਨ ਸੌ ਬੰਦਾ ਦੇ ਉਹਨਾਂ ਦੇ ਥੱਲੇ ਕੰਮ ਕਰਦਾ, ਗੈਸ ਸਟੇਸ਼ਨ ਕੀ ਕੀ ਉਹਨਾਂ ਦੇ ਉੱਥੇ ਕਾਰੋਬਾਰ ਨਹੀਂ ਸੀਗੇ, ਉਹ ਬੰਦੇ ਨੂੰ ਵੀ ਡਿਟੇਨ ਕੀਤਾ। ਤੇ ਹੋਰ ਕਿੰਨੇ ਇਦਾਂ ਦੀ ਉਦਾਹਰਨਾਂ ਸੀਗੀਆਂ ਜਿਨ੍ਹਾਂ ਨੂੰ ਗ੍ਰੀਨ ਕਾਰਡ ਸੀਗੇ, ਜਿਨ੍ਹਾਂ ਦੇ ਕੋਲ ਉਹਨਾਂ ਦਾ ਬਾਇਓਡਾਟਾ ਵੀਹ ਵੀਹ ਤੀਹ ਤੀਹ ਸਾਲ ਪੁਰਾਣਾ ਕੱਢ ਲਿਆ, ਉਹ ਬੰਦਿਆਂ ਨੂੰ ਡਿਟੇਨ ਕੀਤਾ ਗਿਆ ਸੀ ਉਹਨਾਂ ਨੂੰ। ਤੇ ਇਹਦੇ ਵਿੱਚ ਪੰਜਾਬੀ ਬਹੁਤ ਜ਼ਿਆਦਾ ਨਹੀਂ ਹੈ, ਪੰਜਾਬੀਆਂ ਨੂੰ ਹਾਈਲਾਈਟ ਕੀਤਾ ਜਾ ਰਿਹਾ ਤੇ ਕੁਝ ਪੰਜਾਬੀ ਖੁਦ ਹੀ ਹੋ ਰਹੇ ਆ। ਤੇ ਇੱਕ ਡਰ ਦਾ ਇਸ ਟਾਈਮ ਤੇ ਮਾਹੌਲ ਬਣਿਆ ਹੋਇਆ, ਕਿਉਂਕਿ ਟਰੱਕਿੰਗ ਆ ਜਿਹੜੀ, ਟਰੱਕਿੰਗ ਦੇ ਵਿੱਚ ਵੀ ਤੁਹਾਨੂੰ ਦੋ ਲੱਖ ਬੰਦੇ ਦਾ ਲਾਇਸੈਂਸ ਕੈਂਸਲ ਕਰਤਾ ਜਿਹੜੇ ਸੀ ਡੀ ਐਲ ਸੀਗੇ, ਜਿਨ੍ਹਾਂ ਨੇ ਉੱਥੇ ਅਜ਼ਾਈਲਮ ਲੈ ਕੇ ਬਾਅਦ ਦੇ ਵਿੱਚ ਵਰਕ ਵੀਜ਼ੇ ਲਿੱਤੇ ਸੀਗੇ। ਤੇ ਉਹਦੇ ਵਿੱਚ ਮੋਸਟਲੀ ਪੰਜਾਬੀ ਹੁੰਦੇ ਆ, ਪੰਜਾਬੀ ਨੂੰ ਟਰੱਕਿੰਗ ਦੇ ਨਾਲ ਪਿਆਰ ਸੀ ਤੇ ਉਹ ਵੀ ਗੱਲ ਕਰਕੇ ਤਾਂ ਕਰਕੇ ਹੁੰਦਾ ਕਿ ਹਾਂ ਯਾਰ ਪੰਜਾਬੀਆਂ ਨੂੰ ਧੱਕਾ ਲੱਗਦਾ। ਤੇ ਪੰਜਾਬੀ ਹੈ ਵੀ ਇਦਾਂ ਦੇ ਕੌਮ ਆ, ਇੱਕ ਕਿਸੇ ਪੰਜਾਬੀ ਨਾਲ ਹੋ ਜਾਵੇ ਨਾ ਤਾਂ ਪੂਰੇ ਪੰਜਾਬੀ ਪੰਜਾਬੀਅਤ ਇਹ ਸਮਝਦੇ ਆ ਕਿ ਉਹ ਸਾਡੇ ਨਾਲ ਹੋਇਆ। ਸੋ ਤਾਂ ਕਰਕੇ ਵੀ ਇਦਾਂ ਲੱਗਦਾ ਕਿ ਯਾਰ ਬਹੁਤ ਵੱਡਾ ਹੋ ਗਿਆ ਕੁਛ। ਸੋ ਪੰਜਾਬੀ ਇਹ ਚੀਜ਼ ਬਹੁਤ ਵੱਡੀ ਹੈ, ਵਧੀਆ ਕਿ ਪੰਜਾਬੀ ਇੱਕ ਨਾ ਹੁੰਦਾ, ਪੂਰੀ ਪੰਜਾਬੀਅਤ ਉਹਦੇ ਨਾਲ ਖੜੀ ਹੋ ਜਾਂਦੀ ਹੈ। ਤੇ ਦੂਜੀ ਗੱਲ ਇਹ ਵੀ ਆ ਕਿ ਪੰਜਾਬੀ ਪੰਜਾਬੀ ਦੇ ਪੈਰ ਵੀ ਬਹੁਤ ਖਿੱਚਦਾ, ਇਹ ਵੀ ਤੁਸੀਂ ਨੋਟਿਸ ਕੀਤਾ ਹੋਣਾ, ਬਹੁਤ ਬਹੁਤ ਬੰਦਿਆਂ ਨਾਲ ਇਹ ਚੀਜ਼ਾਂ ਹੋ ਰਹੀਆਂ। ਪਰ ਹੁਣ ਇਹ ਮਿੱਤਰੋ ਅੱਗ ਸਾਰੇ ਹੀ ਪਾਸੇ ਲੱਗੀ ਹੋਈ ਹੈ, ਜਿਹੜੀ ਮਰਜ਼ੀ ਤੁਸੀਂ ਕੰਟਰੀ ਵਗ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਹਰ ਇੱਕ ਪਾਸੇ ਇਮੀਗ੍ਰਾਂਟ ਦੇ ਐਂਟੀ ਇੱਕ ਅੱਗ ਲੱਗੀ ਆ, ਵੇਵ ਚੱਲਦੀ ਪਈ ਆ ਕਿ ਇਹਨਾਂ ਨੂੰ ਇੱਥੋਂ ਕੱਢੋ। ਸੋ ਇਹ ਜ਼ਰੂਰੀ ਨਹੀਂ ਕਿ ਅਮਰੀਕਾ ਅਮਰੀਕਾ 'ਚ ਹੋਰ ਕੰਟਰੀ ਦੇ ਬੰਦੇ ਵੀ ਬਹੁਤ ਹੈ, ਇੰਡੀਅਨ ਦਾ ਆਪਣੇ ਦਾ ਪੰਜਾਬੀ ਦਾ ਬਹੁਤ ਹੀ ਛੋਟਾ ਨੰਬਰ ਆ। ਬਾਕੀ ਤੁਹਾਨੂੰ ਪਤਾ ਹੀ ਆ ਹੁਣ ਪਿੱਛੇ ਜੇ ਟਰੱਕ ਐਕਸੀਡੈਂਟ ਹੋਇਆ ਫਲੋਰੀਡਾ 'ਚ, ਕੀ ਕੁਛ ਨਹੀਂ ਹੋਇਆ ਉੱਥੇ, ਉਹ ਕਿੰਨੇ ਪੰਜਾਬੀਆਂ ਨੂੰ ਬਦਨਾਮ ਕੀਤਾ ਗਿਆ ਕਿ ਹੋਇਆ ਤਾਂ ਇੱਕ ਨਾਲ ਸੀ, ਪਰ ਹੁਣ ਉਹਦੇ ਨਾਲ ਪੂਰੇ ਪੰਜਾਬੀ ਸਾਰੇ ਨਾਲ ਖੜੇ ਹੋ ਗਏ। ਜਿੱਦਾਂ ਉਹਦੀਆਂ ਵੀਰ ਦੀਆਂ ਤਸਵੀਰਾਂ ਆਈਆਂ ਸੀ ਹਰਜਿੰਦਰ ਦੀਆਂ ਨੰਗੇ ਸਿਰ, ਹੁਣ ਸਾਰਾ ਪੰਜਾਬੀ ਪੰਜਾਬੀਅਤ ਉੱਥੇ ਨਾਲ ਜਾ ਕੇ ਖੜੀ ਹੋ ਗਈ। ਤੇ ਹੁਣ ਤਰੀਕਾਂ ਤੇ ਤਰੀਕਾਂ ਪੈ ਰਹੀਆਂ, ਹੁਣ ਉੱਥੋਂ ਦੀ ਸਟੇਟ ਨੂੰ ਸਮਝ ਨਹੀਂ ਆ ਰਹੀ ਸੀ ਕੀ ਕਰੀਏ ਕੀ ਇਹਦੇ ਨਾਲ, ਐਡਾ ਵੱਡਾ ਬੈਕਅਪ ਆ ਕੇ ਖੜਾ ਹੋ ਗਿਆ, ਹਾਈ ਚੋਟੀ ਦੇ ਲਾਇਰ ਉੱਥੇ ਖੜੇ ਕਰਤੇ ਲਿਜਾ ਕੇ ਪੰਜਾਬੀਆਂ ਨੇ। ਸੋ ਤਾਂ ਕਰਕੇ ਪੰਜਾਬੀ ਮਸ਼ਹੂਰ ਹੋ ਜਾਂਦੇ ਕਿਸੇ ਵੀ ਚੀਜ਼ 'ਚ, ਚਾਹੇ ਉਹ ਪੋਜ਼ਿਟਿਵ ਨਿਊਜ਼ ਹੋਵੇ ਚਾਹੇ ਨੈਗੇਟਿਵ, ਜਦੋਂ ਇੱਕ ਨਾ ਹੁੰਦਾ ਉੱਥੇ ਸਾਰੇ ਹੀ ਫਿਰ ਪੂਰੀ ਪੰਜਾਬੀਅਤ ਨੂੰ ਸਮਝਿਆ ਜਾਂਦਾ। ਬਾਕੀ ਮੈਂ ਤਾਂ ਇਹੀ ਸਲਾਹ ਦਊਂਗਾ ਸਾਰਿਆਂ ਨੂੰ ਕਿ ਇੱਕ ਨੰਬਰ ਨਾਲ ਜੋ ਵੀ ਜਾਂਦਾ ਜਾਇਆ ਕਰੋ। ਬਾਕੀ ਜਿੰਨੇ ਵੀ ਗਏ ਹੋਏ ਆ ਸਾਰਿਆਂ ਨੇ ਆਪਣੀ ਜਾਨ ਦੀਆਂ ਬਾਜ਼ੀਆਂ ਲਾ ਕੇ ਉੱਥੇ ਪਹੁੰਚੇ ਹੋਏ ਆ, ਜਿਨ੍ਹਾਂ ਨੂੰ ਵੀ ਡਿਟੇਨ ਕੀਤਾ ਹੋਇਆ, ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਰੱਬਾ ਉਹਨਾਂ ਨੂੰ ਹੁਣ ਡਿਪੋਰਟੇਸ਼ਨ ਦਾ ਸਾਹਮਣਾ ਨਾ ਕਰਨਾ ਪਵੇ, ਨਾ ਹੋਰ ਘਰ ਬਰਬਾਦ ਹੋਣ। ਜਿਹੜਾ ਇੱਕ ਬੰਦਾ ਚਾਲੀ ਪੰਜਾਹ ਲੱਖ ਲਾ ਕੇ ਉੱਥੇ ਜਾਂਦਾ, ਜਦੋਂ ਵਾਪਸ ਡਿਪੋਰਟ ਹੋ ਕੇ ਪੰਜਾਬ ਦੇ ਵਿੱਚ ਆਉਂਦਾ ਨਾ, ਬੰਦਾ ਅੱਧਾ ਖਤਮ ਹੋ ਜਾਂਦਾ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੈ। ਬਾਕੀ ਪਰਦੇਸੀਆਂ ਦੀ ਲਾਈਫ ਦਾ ਤੁਹਾਨੂੰ ਪਤਾ ਹੀ ਹੈ ਕਿੰਨੀ ਔਖੀ ਹੈ ਇਸ ਟਾਈਮ ਦੇ ਵਿੱਚ। ਹਰ ਇੱਕ ਪਰਦੇਸੀ ਇਹੀ ਸੋਚਦਾ ਹੁੰਦਾ ਕਿ ਮੇਰਾ ਵਧੀਆ ਫਿਊਚਰ ਹੋਵੇ, ਪਰ ਉਹਨੂੰ ਬਾਹਰ ਆ ਕੇ ਪਤਾ ਲੱਗਦਾ ਵੀ ਉਹਨੂੰ ਕੀ ਕੁਝ ਝੱਲਣਾ ਪੈਂਦਾ। ਸੋ ਮੈਂ ਤੁਸੀਂ ਵੀ ਇਹੀ ਅਰਦਾਸ ਕਰਿਓ ਕਿ ਜਿੰਨੇ ਵੀ ਆਪਣੇ ਪੰਜਾਬੀ ਡਿਟੇਨ ਕੀਤੇ ਜਾਂ ਕੋਈ ਵੀ ਪਰਦੇਸੀ ਹੋਵੇ, ਉਹਨਾਂ ਨੂੰ ਡਿਪੋਰਟੇਸ਼ਨ ਦਾ ਸਾਹਮਣਾ ਨਾ ਕਰਨਾ ਪਵੇ। ਉਹ ਜੋ ਆਪਣਾ ਸੋਚ ਕੇ ਗਏ ਆ, ਜਿਹੜੇ ਸੁਪਨਿਆਂ ਦੇ ਵਿੱਚ ਗਏ ਆ, ਉਹਨਾਂ ਦੇ ਉਹ ਪੂਰੇ ਹੋ ਜਾਣ ਤੇ ਆਪਣੀਆਂ ਜਲਦੀ ਜਲਦੀ ਆਪਣੇ ਪਰਿਵਾਰ ਨੂੰ ਪਿੱਛੇ ਵਧੀਆ ਫਿਊਚਰ ਦੇ ਸਕਣ ਤੇ ਖੁਦ ਵੀ ਕਾਮਯਾਬ ਹੋ ਸਕਣ। ਮੈਂ ਇਹੀ ਅਰਦਾਸ ਕਰਦਾ, ਬਾਕੀ ਤੁਸੀਂ ਵੀ ਇਹੀ ਅਰਦਾਸ ਕਰਿਓ ਹਰ ਇੱਕ ਪੰਜਾਬੀ ਲਈ। ਤੁਹਾਡਾ ਫਰਜ਼ ਆ ਕਿ ਇੱਕ ਪੰਜਾਬੀ ਦੂਜੇ ਪੰਜਾਬੀ ਲਈ ਅਰਦਾਸ ਕਰੇ ਤੇ ਉਹਦੇ ਨਾਲ ਖੜੇ, ਉਹਨੂੰ ਉੱਪਰ ਚੱਕੇ, ਨਾ ਕਿ ਉਹਦੀਆਂ ਲੱਤਾਂ ਖਿੱਚੇ। ਇਹ ਚੀਜ਼ ਦਾ ਧਿਆਨ ਰੱਖਿਓ ਤੁਸੀਂ। ਬਾਕੀ ਕੋਈ ਗੱਲ ਨਹੀਂ, ਮਾੜੇ ਤੇ ਚੰਗੇ ਦਿਨ ਆਉਂਦੇ ਰਹਿੰਦੇ ਆ, ਟੈਨਸ਼ਨ ਨਹੀਂ ਲੈਣੀ, ਇੱਕ ਦੂਜੇ ਨਾਲ ਖੜੇ ਰਹੋ। I hope ਅਗਰ ਤੁਹਾਨੂੰ ਇਹ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਪਲੀਜ਼ ਪਲੀਜ਼ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਇਹਦੇ ਬਾਰੇ ਤੁਹਾਡੀ ਕੀ ਰਾਏ ਆ, ਕੀ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਚੈਨਲ ਤੁਹਾਡਾ ਆਪਣਾ ਹੈ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਮੈਂ ਇਦਾਂ ਦੀਆਂ ਹੋਰ ਹੋਰ ਵੀਡੀਓ ਬਣਾ ਸਕਾਂ। Please channel.